ਜ਼ਰੂਰ ਅਸੀਂ ਕਹਿ ਦਈਏ ਕਿ ਇੱਕ ਲਾਜ਼ਮੀ ਮੰਗ ਹੈ ਜਿਹੜੀ 2 ਕੁ ਦਹਾਕੇ ਪਹਿਲਾਂ ਵੀ ਉੱਠੀ, ਕਮੇਟੀ ਵੀ ਬਣੀ, ਇੱਕ ਬੈਠਕ ਵੀ ਉਸ ਕਮੇਟੀ ਵੱਲੋਂ ਕੀਤੀ ਗਈ, ਪਰ ਕੋਈ ਨਤੀਜਾ ਨਹੀਂ ਹੈ। ਪਰ ਸਭ ਤੋਂ ਪਹਿਲਾਂ ਇੱਕ ਰਿਐਕਸ਼ਨ ਤੁਹਾਡੇ ਤੋਂ ਲੈਣਾ ਚਾਹਾਂਗੇ, ਜਿਸ ਪ੍ਰਕਾਰ ਸੇਵਾ ਮੁਕਤੀ giani harpreet singh ਦੀ ਹੋਈ ਹੈ, ਤੁਹਾਨੂੰ ਲੱਗਦਾ ਹੈ ਕਿ ਇਹ ਵਿਧੀ ਵਿਧਾਨ ਜਾਂ ਮਰਿਆਦਾ ਅਨੁਸਾਰ ਹੋਈ ਹੈ, ਧਾਰਮਿਕ ਰਹੁ ਰੀਤਾਂ ਅਨੁਸਾਰ ਹੋਈ ਹੈ, ਜਾਂ ਤੁਹਾਨੂੰ ਵੀ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਿਆਸਤ ਦਾ ਪ੍ਰਭਾਵ ਜ਼ਿਆਦਾ ਨਜ਼ਰ ਆ ਰਿਹਾ ਇਸ ਚੀਜ਼ ਤੇ?
ਬਿਲਕੁਲ ਜੀ, ਇਹਦੇ 'ਚ ਤਾਂ ਕੋਈ ਦੋ ਰਾਵਾਂ ਹੀ ਨਹੀਂ ਗੀਆਂ। ਸਿਆਸਤ ਜਿਹੜਾ ਸਿਧਾਂਤ ਹੈ ਜਾਂ ਸਾਡੇ ਰਹੁ ਰੀਤਾਂ ਨੇ, ਉਹਨਾਂ ਨੂੰ ਤਾਂ ਕਾਫੀ ਸਮੇਂ ਤੋਂ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਗਨੋਰ ਕਰਦੀ ਆ ਰਹੀ ਹੈ। ਇੱਕ ਇਹਦਾ ਲੰਮਾ ਇਤਿਹਾਸ ਬਣ ਚੁੱਕਿਆ ਹੈ।
ਜੀ
1999 ਦੇ ਵਿੱਚ
ਜੀ ਜੀ
ਰਣਜੀਤ ਸਿੰਘ ਨੂੰ ਫਾਰਗ ਕੀਤਾ ਸੀਗਾ, ਉਸ ਵਕਤ ਤੋਂ ਹੀ ਇਹ ਜਿਹੜਾ ਕੰਟੀਨਿਊ ਚੱਲ ਰਿਹਾ ਸੀਗਾ, ਲੇਕਿਨ ਹਾਲਾਤ 'ਚ ਫਰਕ ਸੀ। ਉਹ ਅਕਾਲੀ ਦਲ ਦੇ ਨਾਲ ਬਹੁਤ ਸਾਰੀ ਸੰਗਤ ਸੀ, ਬਹੁਤ ਸਾਰਾ ਉਹਨਾਂ ਕੋਲ ਆਧਾਰ ਸੀਗਾ ਤੇ ਉਸ ਵਕਤ ਉਹਨਾਂ ਦਾ ਸਾਰਾ ਜਿਹੜਾ ਸੀਗਾ ਗੈਰ ਸਿਧਾਂਤਕ ਪੈਂਤੜਾ ਵੀ ਚੱਲ ਗਿਆ ਸੀਗਾ। ਹੁਣ ਜਿਸ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਪਹੁੰਚ ਚੁੱਕਿਆ, ਬਹੁਤ ਹੈਗਾ ਕਿ ਉਹ ਜਿਹੜਾ ਆ ਇੱਕ ਨਵਾਂ ਜਿਹੜਾ ਸਾਰੇ ਪੰਥ ਦੇ ਸਾਹਮਣੇ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਸਾਰਾ ਵਰਤਾਰਾ ਚੱਲਿਆ ਤੇ ਹੁਣ ਅਕਾਲੀ ਦਲ ਨੇ ਮੈਨੂੰ ਲੱਗਦਾ ਫੈਸਲਾ ਕਰ ਲਿਆ ਆ ਕਿ ਉਹਨਾਂ ਨੇ ਅਕਾਲ ਤਖਤ ਜਾਂ ਸਿੱਖ ਸਿਧਾਂਤਾਂ ਦੀ ਬਜਾਏ ਆਪਣੇ ਜਿਹੜੇ ਉਹਨਾਂ ਨੂੰ ਸਿਆਸੀ ਹਿੱਤ ਨੇ ਉਹ ਵਧੇਰੇ ਉਹਨਾਂ ਤੇ ਪਹਿਰਾ ਦਿੱਤਾ ਜਾ ਰਿਹਾ। ਤੇ ਮੈਨੂੰ ਲੱਗਦਾ ਹੈ ਉਸ ਤੋਂ ਵੀ ਅੱਗੇ ਗੱਲ ਲੰਘ ਗਈ ਹੈ ਕਿ ਹੁਣ ਸਿਆਸੀ ਇਹ ਜਿਹੜੇ ਆ ਉਹ ਵੀ ਇਸ ਜਿਸ ਤਰ੍ਹਾਂ ਦੀ ਸਿਆਸਤ ਅਕਾਲੀ ਦਲ ਨੇ ਕਰਨੀ ਸ਼ੁਰੂ ਕਰ ਦਿੱਤੀ ਹੈ, ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਬਹੁਤਾ ਇਹਨਾਂ ਵਾਸਤੇ ਕੁਝ ਹਾਲਾਤ ਜਿੱਥੋਂ ਚੱਲੇ ਸੀ ਉਸ ਤੋਂ ਹੋਰ ਮਾੜੇ ਹੋ ਗਏ ਆ, ਨਾ ਕਿ ਇਹਨਾਂ ਦੀ ਫੇਵਰ 'ਚ ਕੋਈ ਜਾ ਰਿਹਾ ਆ। ਇਹ ਜਿੱਧਰ ਨੂੰ ਇਹ ਚੱਲ ਪਿਆ ਸਾਰਾ, ਇਹ ਤਾਂ ਹੈ ਸੀਗਾ ਅਕਾਲੀ ਦਲ ਦਾ ਆਪਣਾ ਕੋਈ ਸਿਧਾਂਤ ਜਿਹੜਾ ਆਧਾਰ ਪੱਕਾ ਕਰਨਾ ਆ, ਪਰ ਉਹਦੇ ਨਾਲ ਤਾਂ ਕੋਈ ਦਿਸ ਨਹੀਂ ਰਿਹਾ, ਸਗੋਂ ਹੋਰ ਜਿਹੜੇ ਆ ਸਵਾਲ ਕਈ ਤਰ੍ਹਾਂ ਦੇ ਖੜੇ ਹੋ ਗਏ।
ਖੁਸ਼ਹਾਲ ਜੀ, ਸਵਾਲ ਤਾਂ ਕਈ ਤਰ੍ਹਾਂ ਦੇ ਖੜੇ ਹੋ ਗਏ, ਚਰਚਾ ਨੂੰ ਅੱਗੇ ਵਧਾਵਾਂਗੇ, ਪਰ ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਦੇ ਸਿਆਸੀ ਹਿੱਤ ਵੱਡੇ ਨਜ਼ਰ ਆ ਰਹੇ ਨੇ, ਤਾਂ ਵੱਡੀ ਢਾਹ ਵੀ ਉਹਨਾਂ ਦੇ ਸਿਆਸੀ ਹਿੱਤਾਂ ਨੂੰ ਲੱਗਦੀ ਨਜ਼ਰ ਆ ਰਹੀ ਹੈ ਜੋ ਲੋਕਾਂ ਦੇ ਵਿੱਚ ਚਰਚਾ ਆ। ਪਰ ਇੱਕ ਚਿੱਠੀ ਦਾ ਮੈਂ ਜ਼ਿਕਰ ਕਰਾਂਗਾ ਜਿਹੜੀ ਗਿਆਨੀ ਰਣਜੀਤ ਸਿੰਘ ਗੌਹਰ ਨੇ ਲਿਖੀ, ਸਾਬਕਾ ਜਥੇਦਾਰ ਨੇ। ਉਹਨਾਂ ਨੇ ਇੱਕ ਚਿੱਠੀ ਅਕਾਲ ਤਖਤ ਸਾਹਿਬ ਨੂੰ ਲਿਖੀ ਹੈ ਕਿ giani harpreet singh ਤੇ ਲੱਗੇ ਗਏ ਦੋਸ਼ਾਂ ਦੇ ਚੱਲਦੇ ਹੋਏ ਤੇ ਜਿਹੜਾ ਫੈਸਲਾ 3 ਮੈਂਬਰੀ ਕਮੇਟੀ ਦੀ ਰਿਪੋਰਟ ਤੋਂ ਬਾਅਦ ਅੰਤਰਿਮ ਕਮੇਟੀ ਨੇ ਲਿਆ, ਉਹਦੇ ਮੁਤਾਬਿਕ ਧਾਰਮਿਕ ਸਜ਼ਾ ਲਾਈ ਜਾਣੀ ਚਾਹੀਦੀ ਆ, ਉਹਨਾਂ ਨੂੰ ਕਿਸੇ ਵੀ ਇਕੱਠ ਦੇ ਵਿੱਚ ਸ਼ਾਮਿਲ ਹੋਣ ਤੋਂ ਰੋਕਣਾ ਚਾਹੀਦਾ, ਕਿਤੇ ਵੀ ਬੋਲਣ ਤੋਂ ਰੋਕਣਾ ਚਾਹੀਦਾ। ਇਹਦੇ ਬਾਰੇ ਕੀ ਕਹਿਣਾ ਫਿਰ?
ਐਕਚੁਅਲੀ ਰਣਜੀਤ ਸਿੰਘ ਗੌਹਰ ਜਿਹੜੇ ਹੈਗੇ ਆ, ਉਹਨਾਂ ਦਾ ਆਪਣਾ ਇੱਕ ਪਿਛੋਕੜ ਬਹੁਤ ਦਾਗੀ ਹੈ, ਉਹਨਾਂ ਦੇ ਉੱਤੇ ਬਾਰੇ ਜਿਹੜਾ ਤਖਤ ਸਾਹਿਬ ਤੋਂ ਫੈਸਲਾ ਹੋਇਆ ਸੀਗਾ, ਉਹਨਾਂ ਦੀ ਉਮੀਦ ਮੁਤਾਬਕ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਰਿਲੀਫ ਨਹੀਂ ਸੀ ਦਿੱਤੀ।
ਜੀ
ਉਹਨਾਂ ਦਾ ਇੱਕ ਨਿੱਜੀ ਜਿਹੜਾ ਹੈਗਾ ਉਹਨਾਂ ਨਾਲ ਮਸਲਾ ਆ, ਤੇ ਇਸ ਮਸਲੇ ਨੂੰ ਤਾਂ ਉਹ ਤਖਤ ਜਿਹੜੇ ਹੈਗਾ ਪਟਨਾ ਸਾਹਿਬ, ਉੱਥੋਂ ਵੀ ਕਈ ਵਾਰੀ ਕਲੈਰਿਟੀ ਹੋ ਚੁੱਕੀ ਆ, ਤੇ ਮੈਨੂੰ ਲੱਗਦਾ ਕਿ ਇਹਦਾ ਕੋਈ ਆਧਾਰ ਬਚਦਾ ਹੈਗਾ ਆ ਇਸ ਵਕਤ, ਕਿਉਂਕਿ ਉਹਨਾਂ ਦਾ ਆਪਣਾ ਕਿਰਦਾਰ ਜਿਵੇਂ ਦੇ ਉਹਨਾਂ ਤੇ ਇਲਜ਼ਾਮ ਲੱਗੇ ਸੀਗੇ ਪੈਸੇ ਦੇ, ਸੋਨੇ ਦੇ, ਉਹ ਬਹੁਤ ਕੁਛ ਹੈਗਾ ਸੀਗਾ ਜਿਹੜਾ ਆ ਉਹ ਉਹਨਾਂ ਦੇ ਵਾਸਤੇ।
ਬਿਲਕੁਲ
ਤਾਂ ਮੇਰੇ ਖਿਆਲ ਉਸ ਮਸਲੇ ਨੂੰ ਦਾ ਤਾਂ ਕੋਈ ਬਣਦਾ ਨਹੀਂ ਹੈਗਾ, ਆਧਾਰ ਨਹੀਂ ਬਣਦਾ, ਕਿਉਂਕਿ ਇਹ ਜਿਹੜੇ ਵੀ ਦੋਸ਼ ਹਰਪ੍ਰੀਤ ਸਿੰਘ ਜੀ ਤੇ ਲਾਏ ਜਾ ਰਹੇ ਨੇ, ਇਹ ਜੋ ਦੋਸ਼ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਮੁਕਤਸਰ ਉਹਨਾਂ ਦੀ ਨਿਯੁਕਤੀ ਹੋਈ ਹੈ, ਉਸ ਤੋਂ ਪਹਿਲਾਂ ਇੱਕ ਕਮੇਟੀ ਬਣਾ ਕੇ ਉਹਨਾਂ ਨੂੰ ਦੋਸ਼ ਮੁਕਤ ਕਰ ਚੁੱਕੀ ਹੈ। ਔਰ ਦੂਸਰੀ ਗੱਲ ਹੈ ਕਿ ਇਸ ਵਿਅਕਤੀ ਨੇ ਜਿਹੜੇ ਉਹਨਾਂ ਦੇ ਸਾਢੂ ਹੋਣ ਦਾ ਦਾਅਵਾ ਕਰ ਰਹੇ ਆ, ਉਹਨਾਂ ਨੇ 2 ਦਸੰਬਰ ਤੋਂ ਪਹਿਲਾਂ ਕਦੀ ਵੀ, ਉਹਨਾਂ ਦੇ ਬਹੁਤ ਕੋਰਟ ਕੇਸ ਚੱਲੇ ਆ, ਬਹੁਤ ਲੰਮਾ ਉਹਨਾਂ procedure ਹੈ, ਕਦੀ ਵੀ ਉਹਨਾਂ ਨੇ ਉਹਨਾਂ ਤੇ ਹਰਪ੍ਰੀਤ ਸਿੰਘ ਜੀ ਤੇ ਦੋਸ਼ ਨਹੀਂ ਲਾਏ।
ਜੀ ਜੀ
ਇਸ ਕਰਕੇ ਹੁਣ ਜਿਹੜੇ ਦੋਸ਼ ਲਵਾਏ ਗਏ ਆ, ਉਹ ਸਿਆਸਤ ਦੇ ਜਿਹੜੇ ਉਸ ਇਲਾਕੇ ਦੇ ਰੋਜੀ ਮਰਕੰਦੀ ਹੈ ਜਾਂ ਹੋਰ ਅਕਾਲੀ ਲੀਡਰ ਨੇ, ਬੰਟੀ ਰੋਮਾਣਾ ਹੋ ਗਿਆ, ਉਹਨਾਂ ਤੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਂਦਾ। ਇਹ ਤਾਂ ਸਾਰਾ ਦਿਸ ਰਿਹਾ ਹੈਗਾ ਕਿ ਅਕਾਲੀ ਦਲ ਨੂੰ ਲੱਗ ਰਿਹਾ ਸੀਗਾ ਕਿ ਜਿਸ ਤਰ੍ਹਾਂ ਦੀ ਸਿਆਸਤ ਉਹਨਾਂ ਨੇ ਕੀਤੀ ਆ 78 ਤੋਂ ਲੈ ਕੇ ਹੁਣ ਤੱਕ, ਉਹਦੇ ਤੇ ਜਿਹੜਾ ਉਹਨਾਂ ਦਾ ਫਕਰੇ ਕੌਮ ਵਾਪਸ ਹੋਇਆ ਆ ਪ੍ਰਕਾਸ਼ ਸਿੰਘ ਬਾਦਲ ਦਾ, ਤਾਂ ਉੱਥੇ ਅਕਾਲੀ ਦਲ ਨੂੰ ਬਹੁਤ ਗੁੱਸਾ ਸੀਗਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਉਹ ਇਹ ਨਹੀਂ ਸਮਝ ਰਹੇ ਕਿ ਜਿਹੜਾ ਫੈਸਲਾ ਆ ਉਹ ਸਾਰੇ ਜਥੇਦਾਰ ਸਾਹਿਬਾਨਾਂ ਦੀ ਹਜ਼ੂਰੀ ਵਿੱਚ ਸਾਰਿਆਂ ਦੀ ਸਹਿਮਤੀ ਨਾਲ ਹੋਇਆ। ਉਹ ਲੱਗਦਾ ਕਿ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਤੇ ਕਰ ਦਿੱਤਾ, ਇਸ ਕਰਕੇ ਉਹ ਉਹਨਾਂ ਦੇ ਉੱਤੇ ਜਿਹੜੇ ਵੀ ਐਕਸ਼ਨ ਹੋਏ ਆ ਉਹ ਸਾਡੇ ਸਾਹਮਣੇ ਆ। ਔਰ ਉਮੀਦ ਸੀ ਕਿ ਇਹੀ ਕਰਨੀ, ਕਿਉਂਕਿ ਹੋਰ ਕੋਈ ਉਮੀਦ ਵੀ ਨਹੀਂ ਰੱਖੀ ਜਾ ਸਕਦੀ, ਕਿਉਂਕਿ ਜਿਸ ਤਰ੍ਹਾਂ ਦੇ ਕੱਲ੍ਹ ਪਰਸੋਂ ਜਿਹੜੀ ਕਮੇਟੀ ਦੀ ਰਿਪੋਰਟ, ਜਾਂਚ ਰਿਪੋਰਟ ਦੇ ਸਾਹਮਣੇ ਆਈ ਹੈ, ਉਹਦੇ ਵਿੱਚ ਵਿਰਸਾ ਸਿੰਘ ਵਲਟੋਹੇ ਦਾ ਜ਼ਿਕਰ ਹੈ ਔਰ ਉਹਦਾ ਜ਼ਿਕਰ ਹੈਗਾ ਜਿਹੜਾ ਉਹਨਾਂ ਦੇ ਸਾਢੂ ਹੈ, ਉਹ ਇੱਕੋ ਹੀ ਜਿਹੜਾ ਹੈਗਾ ਆ, ਇੱਕੋ ਤਰ੍ਹਾਂ ਦੇ ਦੋਸ਼ ਇੱਕ ਥਾਂ ਤੇ ਉਹਨਾਂ ਨੂੰ ਮੰਨ ਰਹੇ ਆ, ਦੂਜੇ ਥਾਂ ਤੋਂ ਨਹੀਂ ਮੰਨ ਰਹੇ।
ਜੀ
ਸੋ ਇਹ ਤਾਂ ਬਹੁਤ ਜਿਹੜਾ ਆ ਹੋਰ ਤਰ੍ਹਾਂ ਹੋਰ ਪਾਸੇ ਗੱਲ ਜਾ ਰਹੀ ਆ। ਸੋ ਇਸ ਵਕਤ ਮਸਲਾ ਇਹ ਹੈ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀਗੀ 1925 ਦੇ ਵਿੱਚ, ਜਦੋਂ ਗੁਰਦੁਆਰਾ ਐਕਟ ਬਣਿਆ, ਉਦੋਂ ਸਿੱਖਾਂ ਦਾ ਵੱਡਾ ਹਿੱਸਾ ਪੰਜਾਬ 'ਚ ਰਹਿੰਦਾ ਸੀ ਔਰ ਪੰਜਾਬ ਵੀ ਬਹੁਤ ਵੱਡਾ ਸੀ।
ਬਿਲਕੁਲ
ਪੰਜਾਬ ਦੀਆਂ ਹੱਦਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਵਿਸ਼ਾਲ ਸਨ, ਉਹ ਪਿਸ਼ਾਵਰ ਤੋਂ ਲੈ ਕੇ ਕਿੱਥੋਂ ਤੱਕ ਲੈ ਕੇ ਪੰਜਾਬ ਵੱਡਾ ਸੀਗਾ। ਲੇਕਿਨ ਹੁਣ ਜਦੋਂ ਅਸੀਂ 100 ਸਾਲ ਬਾਅਦ ਇਹ ਦੇਖ ਰਹੇ ਹਾਂ ਤੇ ਇਸ ਵਕਤ ਕੀ ਹੋਇਆ ਕਿ ਪੰਜਾਬ ਬਹੁਤ ਛੋਟਾ ਹੋ ਗਿਆ ਆ ਔਰ ਸਿੱਖ ਸਾਰੀ ਦੁਨੀਆ ਦੇ ਉੱਤੇ ਫੈਲ ਚੁੱਕੇ ਆ। ਹੁਣ ਸਾਰੇ ਸਿੱਖਾਂ ਦੀ ਨੁਮਾਇੰਦਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਦੇ ਡੇਟ 'ਚ ਨਹੀਂ ਕਰਦੀ, ਲੇਕਿਨ ਜਿਹੜੇ ਹੁਕਮਨਾਮੇ ਅਕਾਲ ਤਖਤ ਤੋਂ ਜਾਰੀ ਹੁੰਦੇ ਆ ਉਹ ਦੁਨੀਆ ਭਰ 'ਚ ਰਹਿੰਦੇ ਹੋਏ ਸਿੱਖਾਂ ਤੇ ਲਾਗੂ ਕਰਵਾਏ ਜਾਂਦੇ ਆ।
ਜੀ।
ਸੋ ਇਸ ਤਰ੍ਹਾਂ ਕਿਵੇਂ ਪੋਸੀਬਲ ਹੋ ਸਕਦਾ ਹੈ ਕਿ ਉਹਦਾ ਜਿਹੜਾ ਪ੍ਰਬੰਧ ਹੈ ਜਾਂ ਉਹਦੇ ਜਿਹੜੇ ਫੈਸਲੇ ਹੈ ਉਹ ਤਾਂ ਇੱਕ ਸਿਆਸੀ ਪਰਿਵਾਰ ਲਵੇਗਾ ਜਿਹੜਾ ਪੰਜਾਬ ਤੱਕ ਸੀਮਤ ਹੈ, ਔਰ ਫੈਸਲੇ ਲਾਗੂ ਹੋਣਗੇ ਸਾਰੀ ਦੁਨੀਆ ਤੇ ਵਸਦੇ ਸਿੱਖਾਂ ਦੇ ਉੱਤੇ। ਇਸ ਚੀਜ਼ ਨੂੰ ਮੁੱਖ ਰੱਖ ਕੇ ਵੇਦਾਂਤੀ ਜੀ ਵੇਲੇ ਇਹ ਮੰਗ ਉੱਠੀ ਸੀਗੀ। ਉਹਨਾਂ ਨੇ ਕਿਹਾ ਵੀ ਸੀ, ਹੁਕਮ ਕੀਤਾ ਸੀ ਅਕਾਲੀ ਦਲ ਨੂੰ ਕਿ ਤੁਸੀਂ ਇੱਕ ਨਿਯਮ ਬਣਾਓ ਜਿਸ ਤਹਿਤ ਗੁਰਦੁਆਰਾ ਜਿਹੜੇ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਉਹਨਾਂ ਦੀ ਸੇਵਾ ਮੁਕਤੀ ਤੇ ਨਿਯੁਕਤੀ ਦੇ ਕੋਈ ਨਿਯਮ ਬਣਾਏ ਜਾ ਸਕਣ। ਇਹਦੇ ਵਿੱਚ ਇੱਕ ਵੱਡਾ ਹੋਰ ਮਸਲਾ ਵੀ ਹੈ ਕਿ ਜਦੋਂ ਗੁਰਦੁਆਰਾ ਐਕਟ ਬਣਿਆ ਉਸ ਵਕਤ ਤਖਤਾਂ ਨੂੰ ਗੁਰਦੁਆਰਾ ਨਹੀਂ ਮੰਨਿਆ ਗਿਆ।
ਜੀ ਜੀ
ਉਸ ਵਕਤ ਇਸ ਨੂੰ ਜਿਹੜਾ ਬਾਹਰ ਰੱਖਿਆ ਗਿਆ ਗੁਰਦੁਆਰਾ ਐਕਟ ਤੋਂ, ਉਸ ਤਰ੍ਹਾਂ ਦੇ ਮੁਲਾਜ਼ਮ ਨਹੀਂ ਹੈ ਜਿਸ ਤਰ੍ਹਾਂ ਦੇ ਬਾਕੀ ਮੁਲਾਜ਼ਮ ਹੁੰਦੇ ਆ ਜਿਹੜੇ ਉਹਨਾਂ ਦੇ ਤਖਤਾਂ ਦੇ ਜਥੇਦਾਰ ਨੇ। ਸੋ ਇਸ ਕਰਕੇ ਕਈ ਮਸਲੇ ਹੈਗੇ ਆ ਜਿਹੜੇ ਹੱਲ ਕਰਨ ਦੀ ਲੋੜ ਹੈ ਪੰਥ ਨੂੰ। ਇਹ ਹੱਲ ਸਿਰਫ ਤੇ ਸਿਰਫ ਸਰਬੱਤ ਖਾਲਸਾ ਅੱਜ ਦੀ ਡੇਟ ਕਿਵੇਂ ਹੋਵੇ, ਉਹਦਾ ਕੀ ਸਰੂਪ ਹੋਵੇ, ਉਹਦੇ 'ਚ ਕੌਣ ਸ਼ਾਮਲ ਹੋਵੇ, ਉਹਦੇ 'ਚ ਸਿੱਖ ਪ੍ਰਤੀਨਿਧ ਜਿਹੜੀਆਂ ਜਮਾਤਾਂ ਨੇ ਉਹਨਾਂ ਦੇ ਨੁਮਾਇੰਦੇ ਕਿਸ ਆਧਾਰ ਤੇ ਸ਼ਾਮਲ ਕੀਤੇ ਜਾਣ, ਇਹ ਸਾਰੇ ਗੱਲਾਂ ਤੇ ਜਿਹੜੀ ਨਿੱਠ ਕੇ ਵਿਚਾਰ ਹੋਣੀ ਸੀ ਉਹ ਨਹੀਂ ਹੋ ਪਾਈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੰਨੀਆਂ ਕਮੇਟੀਆਂ ਬਣਾਈਆਂ ਇਸ 'ਤੇ ਕਿਸੇ ਕਮੇਟੀ ਦੀ ਕਦੀ ਮੀਟਿੰਗ ਨਹੀਂ ਹੋਈ ਤੇ ਨਾ ਹੀ ਕਿਸੇ ਕਮੇਟੀ ਨੇ ਕਦੀ ਆਪਣੀ ਰਿਪੋਰਟ ਦਿੱਤੀ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਕਿਉਂਕਿ ਸਿਰਦਤਾ ਨਹੀਂ ਹੈ ਸਾਡੇ ਲੀਡਰਾਂ ਦੀ ਔਰ ਪ੍ਰਬੰਧਕਾਂ ਦੀ, ਇਸ ਕਰਕੇ ਅਸੀਂ ਅੱਜ ਇਸ ਮੋੜ ਥਾਂ ਤੇ ਪਹੁੰਚ ਚੁੱਕੇ ਹਾਂ ਕਿ ਸੰਕਟ ਜਿਹੜਾ ਸੰਕਟ ਐਕਚੁਅਲੀ ਸੰਕਟ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਸੀਗਾ, ਲੇਕਿਨ ਉਹ ਕਿਉਂਕਿ ਸੰਸਥਾਵਾਂ ਵੀ ਸਾਰੀਆਂ ਆਪਣੇ ਵਿੱਚ ਸ਼ਕਤੀ ਦੇ ਜਿਹੜੇ ਸਾਰੇ ਪਾਵਰ ਸੈਂਟਰ ਸੀਗੇ ਉਹ ਖਤਮ ਕਰ ਦਿੱਤੇ ਸੀਗੇ, ਤੇ ਇਸ ਕਰਕੇ ਜਦੋਂ ਪਾਵਰ ਸੈਂਟਰ ਖਤਮ ਕਰ ਦਿੱਤੇ ਗਏ, ਭਾਵੇਂ ਉਹ ਅਕਾਲ ਤਖਤ ਸਾਹਿਬ ਦਾ ਹੋਵੇ, ਭਾਵੇਂ ਉਹ ਸ਼੍ਰੋਮਣੀ ਕਮੇਟੀ ਦਾ ਹੋਵੇ, ਤੇ ਇਸ ਕਰਕੇ ਹੁਣ ਜਦੋਂ ਉਹ ਸਾਰੀਆਂ ਸੰਸਥਾਵਾਂ ਦਾ ਰਲੇਵਾ ਤੁਸੀਂ ਕਰਤਾ ਆਪਸ 'ਚ ਇੰਨਾ ਜ਼ਿਆਦਾ, ਤੇ ਹੁਣ ਜਦੋਂ ਇੱਕ ਸੰਸਥਾ ਵੱਡੀ ਸੰਸਥਾ ਸੀ ਜਿਹੜੀ ਲੀਡਰਸ਼ਿਪ ਵਾਲੀ ਅਕਾਲੀ ਦਲ, ਉਹ ਸੰਕਟ 'ਤੇ ਆ ਗਿਆ ਤੇ ਬਾਕੀ ਸੰਸਥਾ ਆਟੋਮੈਟਿਕ ਆ ਗਈਆਂ ਨੇ। ਹੁਣ ਇਹਦੇ ਚੋਂ ਨਿਕਲਣ ਦਾ ਰਾਹ ਵੀ ਨਹੀਂ ਲੱਭ ਰਿਹਾ ਉਹਨਾਂ ਨੂੰ, ਕਿਉਂਕਿ ਘੱਟੋ ਘੱਟ 100 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੇ ਇਹਦੇ ਚੋਂ ਬੈਨੀਫਿਟ ਲਏ ਆ, ਸਿਸਟਮ ਦੇ ਵਿੱਚੋਂ ਆਪਣੇ ਇੰਟਰਸਟ ਵਾਸਤੇ ਵਰਤਿਆ ਇਹਨੂੰ, ਤੇ ਹੁਣ ਜਿਹੜਾ ਉਹ ਇਹਨਾਂ ਦੇ ਸਾਹਮਣੇ ਇੱਕ ਹੋਰ ਚੁਣੌਤੀ ਦੇ ਰੂਪ 'ਚ ਖੜਾ ਹੋਇਆ ਆ। ਹੁਣ ਉਹਦੇ ਵਿੱਚ ਇਹਨਾਂ ਨੂੰ, ਕਿਉਂਕਿ ਜੇ ਤਾਂ ਤੁਸੀਂ ਸਾਰੇ ਸੰਗਤਾਂ ਦਾ ਸਹਿਯੋਗ ਲੈਣਾ ਆ ਫਿਰ ਉਹ ਤਾਂ ਨਹੀਂ ਮਿਲ ਸਕਦਾ, ਕਿਉਂਕਿ ਤੁਸੀਂ ਆਪਣੀ ਜਦੋਂ ਹੁਣ ਇਹ ਗੱਲ ਆਏਗੀ ਸ਼੍ਰੋਮਣੀ ਕਮੇਟੀ ਤੇ ਆਏਗੀ ਕਿ ਲੋਕਾਂ ਨੂੰ ਕਹਿੰਦੀ ਹੈ ਸ਼੍ਰੋਮਣੀ ਕਮੇਟੀ ਅਕਾਲੀ ਦਲ ਕਿ ਤੁਸੀਂ ਅਕਾਲ ਤਖਤ ਦੇ ਹੁਕਮ ਮੰਨੋ, ਸਾਡੇ ਵਾਸਤੇ ਨੇ, ਲੇਕਿਨ ਜਦੋਂ ਉਹਨਾਂ ਨੂੰ ਉਹ ਹੁਕਮ ਜਾਰੀ ਕੀਤੇ ਜਾ ਰਹੇ ਆ ਕਿ ਜਥੇਦਾਰ ਅਕਾਲ ਤਖਤ ਸਾਹਿਬ ਕਹਿ ਰਹੇ ਆ ਕਿ ਤੁਸੀਂ ਆਹ ਜਾਂਚ ਕਮੇਟੀ ਕਰ ਨਹੀਂ ਸਕਦੇ, ਤੁਹਾਡੇ ਕੋਲ ਅਧਿਕਾਰ ਨਹੀਂ, ਤਾਂ ਉਹਦੇ ਉਲਟ ਜਾ ਕੇ ਸਾਰਾ ਕੁਝ ਹੋ ਰਿਹਾ ਹੈ। ਸੋ ਇਹ ਸਾਰਾ ਕੁਝ ਜਿਹੜਾ ਸੰਕਟ ਹੈ ਇਹ ਸੰਸਥਾਵਾਂ
ਪਰ ਖੁਸ਼ਹਾਲ ਜੀ, ਦੇਖੋ ਤੁਹਾਡੇ ਕਹਿਣ ਮੁਤਾਬਕ ਸਿਆਸੀ ਸੰਕਟ ਜੋ ਅਕਾਲੀ ਦਲ ਤੇ ਸੀ, ਉਹਨਾਂ ਨੇ ਬਚਣ ਦੇ ਲਈ ਧਰਮ ਦਾ ਰਾਹ ਅਪਣਾਇਆ, ਉਹ ਧਰਮ ਦੇ ਦਵਾਰ ਦੇ ਰਾਹੀਂ ਸਿਆਸੀ ਸੰਕਟ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨਜ਼ਰ ਆਏ। ਪਰ ਜਿਹੜਾ ਬਿਆਨ ਗਿਆਨੀ ਰਘਬੀਰ ਸਿੰਘ ਮੀਡੀਆ ਸਾਹਮਣੇ ਦੇ ਰਹੇ ਸੀ ਕਿ ਅਸੀਂ ਆਪਣੇ ਜਿਹੜੇ ਜਥੇਦਾਰਾਂ ਦੀ ਜਿਹੜੀ ਜਾਂਚ ਪੜਤਾਲ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਕਰਨ ਦੇ ਵਿੱਚ ਸਮਰੱਥ ਹੈ, ਇਹ ਇੱਕ ਵਾਰ ਨਹੀਂ ਦੋ ਵਾਰੀ ਅਜਿਹੀ ਗੱਲ ਹੋਈ ਹੈ। ਐਸਜੀਪੀਸੀ ਦੀ ਜਾਂਚ ਕਮੇਟੀ ਦੇ ਸਵਾਲ ਚੁੱਕੇ ਸੀ, ਪਰ ਉਸ ਦੇ ਬਾਵਜੂਦ ਵੀ ਉਹ ਕਮੇਟੀ ਨੇ ਨਾ ਤਾਂ ਕਾਰਵਾਈ ਕਰਨੀ ਬੰਦ ਕੀਤੀ, ਕਾਰਗੁਜ਼ਾਰੀ ਕਰਨੀ ਬੰਦ ਕੀਤੀ ਰਿਪੋਰਟ ਦੇ ਵਿੱਚ, ਤੇ ਰਿਪੋਰਟ ਵੀ ਪੇਸ਼ ਕੀਤੀ, ਤੇ ਉਸੇ ਹੀ ਕਮੇਟੀ ਵੱਲੋਂ ਬਾਅਦ ਚ ਸੇਵਾ ਮੁਕਤੀ ਵੀ ਕਰ ਦਿੱਤੀ ਜਾਂਦੀ ਹੈ।
ਹਾਂ ਬਿਲਕੁਲ, ਉਹ ਤਾਂ ਮੰਨਿਆ ਨਹੀਂ ਜਾ ਰਿਹਾ। ਨਾ ਤਾਂ ਦੇਖੋ ਭਰਤੀ ਦੇ ਮਸਲੇ ਤੇ ਉਹ ਅਕਾਲ ਤਖਤ ਸਾਹਿਬ ਦੀ ਗੱਲ ਮੰਨੀ ਆ, ਉਹ ਤਾਂ ਓਨੀ ਕੁ ਮੰਨਦੇ ਆ ਜਿੰਨੀ ਕੁ ਉਹਨਾਂ ਨੂੰ ਸ਼ੂਟ ਕਰਦੀ ਆ।
ਜੀ।
ਪਹਿਲੇ ਦਿਨ ਤੋਂ ਅਕਾਲੀ ਦਲ ਦਾ ਜਿਹੜਾ ਨੈਰੇਟਿਵ ਸੀ ਉਹੀ ਸੀਗੇ ਕਿ ਅਸੀਂ ਸਿਰਫ ਧਾਰਮਿਕ ਸਜ਼ਾ, ਅਕਾਲ ਤਖਤ ਸਾਨੂੰ ਧਾਰਮਿਕ ਸਜ਼ਾ ਲਾ ਸਕਦਾ ਤੇ ਸਾਨੂੰ ਜਿਹੜਾ ਆ ਉਹ ਅਕਾਲ ਤਖਤ ਸਾਹਿਬ ਕੋਈ ਕਿਸੇ ਕਿਸਮ ਦੀ ਪੋਲੀਟੀਕਲ ਸਜ਼ਾ ਨਹੀਂ ਲਾ ਸਕਦਾ। ਉਹ ਪਹਿਲਾਂ ਅਕਾਲ ਤਖਤ ਸਾਹਿਬ ਨੂੰ ਸੀਮਿਤ ਕਰਨ ਦੇ ਵੱਲ ਚੱਲੇ ਹੋਏ ਸੀਗੇ, ਲੇਕਿਨ ਹੁਣ ਜਿਹੜਾ ਆ ਮਸਲਾ ਜਦੋਂ ਉਹਨਾਂ ਤੇ ਨਾ ਰਿਹਾ, ਕਿਉਂਕਿ ਤੁਸੀਂ ਕਿਵੇਂ ਕਹੋਗੇ ਮੀਰੀ ਪੀਰੀ ਦਾ ਸਥਾਨ ਹੈ ਤੇ ਉਹ ਪੀਰੀ ਦੀ ਗੱਲ ਕਰੇ ਮੀਰੀ ਦੀ ਗੱਲ ਨਾ ਕਰੇ, ਇਹ ਕਿਵੇਂ ਪੋਸੀਬਲ ਹੋ ਸਕਦਾ ਸੀ? ਇੰਨੇ ਸਾਲ ਸਾਡਾ ਇਤਿਹਾਸ ਹੈ, ਗੁਰਮਤੇ ਹੋਏ ਨੇ ਤੇ ਹੋਰ ਬਹੁਤ ਕੁਝ ਹੋਇਆ। ਸੋ ਇਸ ਕਰਕੇ ਜਿਹੜਾ ਆ ਹੁਣ ਮਸਲਾ ਕਾਫੀ ਉਲਝ ਚੁੱਕਿਆ ਆ। ਹੁਣ ਇੱਕ ਪਾਸੇ ਅਕਾਲੀ ਦਲ ਨੂੰ ਇਹ ਚੱਲਣਾ ਪੈਣਾ, ਜਾਂ ਤਾਂ ਉਹ ਆਮ ਪੋਲੀਟੀਕਲ ਪਾਰਟੀਆਂ ਵਾਂਗੂ ਪੋਲੀਟੀਕਲ ਪਾਰਟੀ ਬਣੇਗੀ, ਉਹਦੇ ਪ੍ਰੋਗਰਾਮ ਲੋਕਾਂ 'ਚ ਲੈ ਕੇ ਜੇ ਲੋਕਾਂ ਨੂੰ ਪਸੰਦ ਆਉਣਗੇ ਉਹਦੇ ਨਾਲ ਜੁੜਨਗੇ। ਹੁਣ ਧਰਮ ਦੇ ਆਧਾਰ ਤੇ, ਜਿਹੜੇ ਭਾਵਨਾ ਦੇ ਆਧਾਰ ਤੇ 100 ਸਾਲ ਜਿਹੜਾ ਆ ਅਕਾਲੀ ਦਲ ਜਿਹੜਾ ਆ ਸਿੱਖ ਭਾਵਨਾਵਾਂ ਦਾ ਪ੍ਰਤੀਨਿਧ ਜਮਾਤ ਹੋਣ ਦਾ ਦਾਅਵਾ ਕਰਦਾ ਆ ਰਿਹਾ ਆ, ਹੁਣ ਇਸ ਵਕਤ ਉਹਦੇ ਸਾਹਮਣੇ ਵੱਡਾ ਸੰਕਟ ਹੈ, ਕਿਉਂਕਿ ਉਹੀ ਜਿਹੜਾ ਉਹਦਾ ਆਪਣਾ ਹੀ ਬਣਾਇਆ ਹੋਇਆ ਸਿਰਜਿਆ ਹੋਇਆ ਸਿਸਟਮ ਹੈ, ਉਹ ਇਸ ਵਕਤ ਉਹਦੇ ਸਾਹਮਣੇ ਖੜਾ ਹੋ ਗਿਆ। ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਆਪਣੇ ਵੱਲੋਂ ਜਿਹੜੇ ਨਿਯੁਕਤ ਕੀਤੇ ਹੋਏ ਸੇਵਾਦਾਰ ਹੈ ਉਹ ਪੈਰਲਲ ਖੜ ਗਈ ਹੈ, ਉਹ ਉਲਟ ਖੜ ਗਈ ਹੈ।
ਹੂੰ
ਉਹ ਇਹ ਅਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਜਿਹੜਾ ਖਿਲਾਫ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ IT cell, Shiromani Akali Dal the IT cell ਲਗਾਤਾਰ ਵਰਕਿੰਗ ਕਰ ਰਿਹਾ ਹੈਗਾ, ਇੱਕ ਮੁਹਿੰਮ ਚਲਾ ਰਿਹਾ ਹੈਗਾ ਇੱਕ ਜਥੇਦਾਰ ਸਾਹਿਬ ਦੇ ਪਰਿਵਾਰ ਦੇ ਮਸਲੇ 'ਚ। ਹੋਰ ਅਸੀਂ ਦੇਖਿਆ ਜਿਸ ਤਰ੍ਹਾਂ ਦਾ ਉਹਨਾਂ ਦੇ ਕਿਰਦਾਰ ਦੇ ਬਾਬਤ ਇੱਕ ਵੱਡੀ ਇੱਕ ਲਹਿਰ ਚਲਾਈ ਗਈ ਹੈ, ਤੇ ਉਹਦੇ ਵਿੱਚ ਭਾਵੇਂ ਦਲਜੀਤ ਸਿੰਘ ਚੀਮਾ ਹੋਣ, ਭਾਵੇਂ ਵਿਰਸਾ ਸਿੰਘ ਵਲਟੋਹਾ ਹੋਣ, ਮਹੇਸ਼ਿੰਦਰ ਸਿੰਘ ਗਰੇਵਾਲ ਹੋਣ ਜਾਂ ਦਿੱਲੀ ਤੋਂ ਪਰਮਜੀਤ ਸਿੰਘ ਸਰਨਾ ਹੋਣ, ਇਹ ਅਕਾਲੀ ਦਲ ਦੀ ਇੱਕ ਜਿਹੜੀ ਯੋਜਨਾ ਆ ਕਿ ਪੈਂਤੜੇਬਾਜ਼ੀ ਹੈ, ਉਹਦਾ ਹੀ ਇੱਕ ਪ੍ਰਤੱਖ ਸਬੂਤ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ 'ਚ ਕਿਸ ਤਰ੍ਹਾਂ ਦੀ ਰਾਜਨੀਤੀ ਉਹ ਕਰਨਾ ਚਾਹੁੰਦਾ ਆ।
ਖੁਸ਼ਹਾਲ ਜੀ, ਜੀ ਖੁਸ਼ਹਾਲ ਜੀ, ਇੱਕ ਸਵਾਲ ਜ਼ਰੂਰ ਹੈ ਵਿਧੀ ਵਿਧਾਨ ਦਾ।
ਤੇ ਇਹਦੇ ਵਿੱਚ ਲੱਗਦਾ ਨਹੀਂ ਕਿ ਜਦ
ਉਹ ਸਵਾਲ ਵਿਧੀ ਵਿਧਾਨ ਬਣਨਾ ਲਾਜ਼ਮੀ ਹੈ, ਇਹ ਮੰਗ ਅੱਜ ਦੀ ਨਹੀਂ ਹੈ, ਮੰਗ ਬੜੇ ਲੰਮੇ ਸਮੇਂ ਦੀ ਹੈ ਜਿਵੇਂ ਆਪਾਂ ਜ਼ਿਕਰ ਕੀਤਾ। ਪਰ ਜੇਕਰ ਇਹ ਮੰਗ ਸਿੱਖ ਕੌਮ ਦੀ ਹੈ, ਜੇਕਰ ਇਹ ਮੰਗ ਬੇਹੱਦ ਲਾਜ਼ਮੀ ਹੈ, ਤਾਂ ਜਿਸ ਪ੍ਰਕਾਰ ਦੀ ਹੁਣ ਨਿਯੁਕਤੀ ਕੀਤੀ ਜਾਂਦੀ ਹੈ ਐਸਜੀਪੀਸੀ ਜਾਂ ਜਿਵੇਂ ਵੀ ਅਸੀਂ ਕਹਿ ਲਈਏ ਜਥੇਦਾਰਾਂ ਦੀ ਜਾਂ ਐਸਜੀਪੀਸੀ ਪ੍ਰਧਾਨ ਦੀ ਨਿਯੁਕਤੀ ਕੀਤੀ ਜਾਂਦੀ ਹੈ, ਉਹ ਲਿਫਾਫੇ ਦਾ ਹੀ ਇੱਕ ਕਲਚਰ ਹੈ, ਬੇਸ਼ੱਕ ਉਹਨੂੰ ਵੋਟਾਂ ਦਾ ਰੂਪ ਦੇ ਦਿੱਤਾ ਜਾਂਦਾ। ਤਾਂ giani harpreet singh ਦੀ ਨਿਯੁਕਤੀ ਵੀ ਤਾਂ ਉਸੇ ਹੀ ਤਰੀਕੇ ਨਾਲ ਹੋਈ, ਚਾਹੇ ਉਹਨੂੰ ਮੌਜੂਦਾ ਵਿਧੀ ਵਿਧਾਨ ਕਹਿ ਲਈਏ, ਚਾਹੇ ਬਦਲਣ ਵਾਲੀ ਗੱਲ ਕਹਿ ਲਈਏ, ਤੇ ਸੇਵਾ ਮੁਕਤੀ ਵੀ ਉਸੇ ਤਰੀਕੇ ਦੀ ਹੋਈ ਹੈ। ਤਾਂ ਹੁਣ ਇਹ ਸਵਾਲ ਕਿਉਂ ਲਾਜ਼ਮੀ ਬਣ ਜਾਂਦਾ ਕਿ ਵਿਧੀ ਵਿਧਾਨ ਹੋਣਾ ਬੇਹੱਦ ਜ਼ਰੂਰੀ ਹੈ, ਇੱਕ ਤਰੀਕਾ ਹੋਣਾ ਚਾਹੀਦਾ? ਇਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਨਾ ਤਾਂ ਲਾਇਆ ਜਾ ਸਕਦਾ, ਕਿਉਂਕਿ ਲਾਉਣ ਵੇਲੇ ਤਾਂ ਕੋਈ ਵੀ ਨਹੀਂ ਬੋਲਦਾ, ਜਦੋਂ ਨਿਯੁਕਤੀ ਕੀਤੀ ਜਾਂਦੀ ਹੈ ਉਦੋਂ ਇਹ ਸਵਾਲ ਨਹੀਂ ਚੱਕੇ ਜਾਂਦੇ, ਸੇਵਾ ਮੁਕਤੀ ਵਾਲੇ ਸਵਾਲ ਜ਼ਿਆਦਾ ਹੋ ਜਾਂਦੇ ਨੇ।
ਇਸ ਤਰ੍ਹਾਂ ਜਦੋਂ ਇਹਨਾਂ ਦੀ ਨਿਯੁਕਤੀ ਹੋਈ ਸੀ, ਬਹੁਤ ਸਾਰੀਆਂ ਸੰਸਥਾਵਾਂ ਨੇ ਸਵਾਲ ਖੜੇ ਕੀਤੇ ਸੀ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਕਿਰਦਾਰ ਗੁਰਬਚਨ ਸਿੰਘ ਦਾ ਸੀਗਾ, ਉਹ ਕਈ ਕਿਸਮ ਦੇ ਉਹਦੇ ਸਵਾਲ ਸੀਗੇ, ਸੋ ਹੋਏ ਸੀ।
ਜੀ
ਲੇਕਿਨ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 70ਵਿਆਂ ਦੇ ਵਿੱਚ, 60ਵਿਆਂ ਦੇ ਵਿੱਚ ਜਦੋਂ ਵੀ ਅਕਾਲ ਤਖਤ ਸਾਹਿਬ ਦੀ ਨਿਯੁਕਤੀ ਹੁੰਦੀ ਸੀ, ਉਦੋਂ ਇੱਕ ਕਾਲ ਕਰਦੀ ਸੀ ਪੰਥ ਦੀਆਂ ਜਥੇਬੰਦੀਆਂ ਨੂੰ ਕਿ ਆਪਣੇ ਨੁਮਾਇੰਦੇ ਭੇਜੋ। ਉਹ ਨੁਮਾਇੰਦੇ ਇਜਲਾਸ ਹੁੰਦਾ ਸੀ ਨੁਮਾਇੰਦਿਆਂ ਦਾ, ਉੱਥੇ ਉਹਨਾਂ ਵੱਲੋਂ ਜਿਹੜਾ ਆ ਇਹ ਡਿਸਾਈਡ ਕੀਤਾ ਜਾਂਦਾ ਸੀ, ਪੈਨਲ ਤੇ ਡਿਸਕਸ ਕੀਤੇ ਜਾਂਦੇ ਕਿਹਨੂੰ ਲਾਉਣਾ ਹੈ, ਕਿਹਨੂੰ ਹਟਾਉਣਾ ਆ। ਹਾਲਾਂਕਿ ਮਰਜ਼ੀ ਉੱਥੇ ਜਿਹੜੀ ਹੈਗੀ ਆ ਵੀਟੋ ਪਾਵਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੀ ਹੁੰਦੀ ਸੀ, ਲੇਕਿਨ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਦੀ ਰਾਏ ਲਈ ਜਾਂਦੀ ਸੀ, ਉਹਨਾਂ ਤੋਂ ਪੈਨਲ ਦੀ ਮੰਗ ਕੀਤੀ ਜਾਂਦੀ ਸੀ, ਨਾਵਾਂ ਦੇ ਵਿਚਾਰ ਕੀਤੇ ਜਾਂਦੇ ਸੀ, ਫੇਰ ਜਾ ਕੇ ਜਿਹੜੀ ਆ ਪ੍ਰਕਿਰਿਆ ਹੁੰਦੀ ਸੀ। ਲੇਕਿਨ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਜ਼ਿਆਦਾ ਪਾਵਰ ਚ ਆਏ, ਖਾਸ ਕਰਕੇ 1999 ਤੋਂ ਬਾਅਦ, ਤਾਂ ਉਸ ਵਕਤ ਜਿਹੜਾ ਟ੍ਰੈਂਡ ਸਥਾਪਿਤ ਹੋ ਗਿਆ ਉਹੀ ਲਗਾਤਾਰ ਹਰਪ੍ਰੀਤ ਸਿੰਘ ਤੱਕ ਆਇਆ ਆ। ਗੱਲ ਹਰਪ੍ਰੀਤ ਸਿੰਘ ਦੀ ਨਿਯੁਕਤੀ ਕਿਵੇਂ ਨਹੀਂ ਇਸ ਵਕਤ ਹੈ ਕਿ ਹਰਪ੍ਰੀਤ ਸਿੰਘ ਨੇ ਜੋ ਕੀਤਾ ਉਹ ਇਤਿਹਾਸ ਦੇ ਵਿੱਚ ਜਿਹੜਾ ਉਸ ਵਕਤ 2 ਦਸੰਬਰ ਨੂੰ ਇੱਕ ਇਤਿਹਾਸਿਕ ਫੈਸਲਾ ਹੋ ਗਿਆ, ਉਹਦੇ ਵਿੱਚ ਅਕਾਲੀ ਲੀਡਰਸ਼ਿਪ ਟੋਟਲ ਦੋਸ਼ੀ ਮੰਨੀ ਗਈ ਔਰ ਉਹਨਾਂ ਨੇ ਦੋਸ਼ ਅਕਾਲ ਤਖਤ ਤੇ ਜਾ ਕੇ ਕਬੂਲ ਕੀਤੇ। ਇਹ ਇੱਕ ਵੱਡਾ ਵਰਤਾਰਾ ਸੀ ਇਤਿਹਾਸ ਦਾ, ਤੇ ਲੋਕ ਫਿਰ ਉਸ ਨੂੰ ਅੱਗੇ ਕੰਟੀਨਿਊ ਮੰਗ ਕਰਨਾ ਕਰਦੇ ਸੀਗੇ ਇਹਨੂੰ ਕੰਟੀਨਿਊ ਕੀਤਾ ਜਾਵੇ, ਨਾ ਕਿ ਇਹਨੂੰ ਜਿਹੜਾ ਵਿੱਚੋਂ ਜਿਸ ਤਰੀਕੇ ਨਾਲ ਹੁਣ ਵਾਪਸੀ ਹੋਈ ਹੈ, ਯੂ ਟਰਨ ਲਿਆ ਆ ਸਾਰੀ ਨੇ, ਇਸ ਤਰ੍ਹਾਂ ਲੋਕਾਂ ਦੀ ਉਮੀਦ ਨਹੀਂ ਸੀ। ਤੇ ਹੁਣ ਉਹਦੇ ਜਦੋਂ ਉਹਦੇ ਚਰਨਿੰਗ ਹੋ ਰਹੀ ਹੈ ਤੇ ਇਸ ਚਰਨਿੰਗ ਦੇ ਵਿੱਚੋਂ ਮੰਗ ਉੱਠ ਰਹੀ ਹੈ ਦੁਬਾਰਾ ਕਿ ਇਹ ਜਿਹੜੇ ਆ ਵਿਧੀ ਵਿਧਾਨ ਤਿਆਰ ਹੋਣਾ ਚਾਹੀਦਾ, ਕਿਉਂਕਿ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ, ਜਿਹੜੀ ਕਾਰਜਕਾਰਨੀ ਜਿਹੜੇ ਲੋਕਾਂ ਦਾ ਆਪਣਾ ਆਧਾਰ ਗਵਾ ਚੁੱਕੀ ਹੋਵੇ, ਜਦੋਂ ਲੋਕਾਂ ਦਾ ਆਧਾਰ ਸੀਗਾ, ਲੋਕਾਂ ਦੇ ਵਿੱਚ ਆਧਾਰ ਸੀ, ਸ਼੍ਰੋਮਣੀ ਕਮੇਟੀ ਦੇ ਵਿੱਚ ਨਵੀਆਂ ਵੋਟਾਂ ਹੋਈਆਂ ਸੀ 96 97 ਦੇ ਵਿੱਚ ਨਵੇਂ ਲੋਕ ਜੁੜ ਕੇ ਆਏ ਸੀਗੇ, ਉਹ ਪੰਥ ਦੇ ਵਿੱਚ ਫਿਰ ਵੀ ਉਹਨਾਂ ਦਾ ਆਧਾਰ ਸੀ।
ਹੂੰ
ਲੇਕਿਨ ਹੁਣ ਸ਼੍ਰੋਮਣੀ ਕਮੇਟੀ ਵੀ ਆ ਜਿਹੜਾ ਉਹ 2011 ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਹੋਈ, ਜਿਹੜੇ ਉਹਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਵੀ ਲੋਕਾਂ ਦੇ ਵਿੱਚ ਆਧਾਰ ਨਹੀਂ।
ਠੀਕ ਹੈ।
ਈਵਨ ਕਿ ਗੱਲ ਤਾਂ ਇੱਥੋਂ ਤੱਕ ਪਹੁੰਚ ਚੁੱਕੀ ਹੈ, ਜਿਹੜੀ 7 ਮੈਂਬਰੀ ਕਮੇਟੀ ਹੈ ਉਹਦੇ ਵਿੱਚ ਵੀ ਜਿਹੜੇ ਵਧੇਰੇ ਮੈਂਬਰ ਨੇ, ਉਹ ਵੀ ਮੈਂਬਰ ਹੈ ਜਿਹੜੇ ਅੱਜ ਦੀ ਡੇਟ 'ਚ ਇਸ ਤਰ੍ਹਾਂ ਦੀ ਅਕਾਲੀ ਦਲ ਸਿਆਸਤ ਕਰ ਰਿਹਾ ਆ ਉਹਦੇ ਨਾਲ ਸਹਿਮਤ ਨਹੀਂ ਹੈ।
ਜੀ,
ਭਾਵੇਂ ਉਹ ਬਡੂੰਗਰ ਸਾਹਿਬ ਹੋਣ, ਭਾਵੇਂ ਉਹ ਇਆਲੀ ਸਾਹਿਬ ਹੋਣ, ਭਾਵੇਂ ਉਹ ਝੁੰਦਾ ਸਾਹਿਬ ਹੋਣ, ਇਸ ਵਕਤ ਉਹ ਵੀ ਨਹੀਂ। ਤੇ ਬਹੁਤ ਸਾਰਾ ਅਕਾਲੀ ਦਲ ਦੇ ਵਿੱਚ ਅੰਦਰੋਂ ਜਿਹੜਾ ਇਹਦਾ ਵਿਰੋਧ ਹੋ ਰਿਹਾ ਹੈ ਕਿ ਇੱਕ ਵਿਅਕਤੀ ਦੇ ਪਿੱਛੇ ਸਾਰੀ ਸੰਸਥਾ ਨੂੰ ਕੁਰਬਾਨ ਨਾ ਕਰੋ।
ਉਹ ਜਿਹੜੀ 7 ਮੈਂਬਰੀ ਕਮੇਟੀ, ਖੁਸ਼ਹਾਲ ਜੀ ਤੁਸੀਂ ਕਹਿ ਰਹੇ ਹੋ, ਖੁਸ਼ਹਾਲ ਜੀ 7 ਮੈਂਬਰੀ ਕਮੇਟੀ ਤੁਸੀਂ ਕਹਿ ਰਹੇ ਹੋ ਕਿ ਬਹੁਤੇ ਬੰਦੇ ਉਹ ਨੇ ਜਿਹੜੇ ਸ਼ਾਇਦ ਕਿਤੇ ਨਾ ਕਿਤੇ ਸਿਆਸੀ ਹਿੱਤ ਵੱਲ ਜ਼ਿਆਦਾ ਧਿਆਨ ਦੇਣਗੇ। ਉਹ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਹੀ ਜਿਹੜਾ ਕਿ ਹੈ ਉਸ ਵਕਤ ਬਣਾਈ ਗਈ ਆ, ਉਸੇ ਹੁਕਮਾਂ ਤੇ ਬਣੀ ਆ। ਪਰ ਮੇਰਾ ਇੱਕ ਸਵਾਲ ਇੱਥੇ ਬਣਦਾ ਆ ਕਿ ਜਿਹੜਾ 2 ਦਸੰਬਰ ਨੂੰ ਫੈਸਲੇ ਹੋਏ ਨੇ, ਉਹ ਸਿਰਫ giani harpreet singh ਦੀ ਇੱਕ ਭੂਮਿਕਾ ਵੱਡੀ ਹੋ ਸਕਦੀ ਹੈ, ਪਰ ਸਿਰਫ ਉਹਨਾਂ ਦੇ ਤੌਰ ਤੇ ਕੀਤੇ ਨਹੀਂ ਗਏ ਸੀ। ਤਾਂ ਅਜਿਹਾ ਕੀ ਡਰ ਪੈ ਗਿਆ ਸੀ ਕਿ ਇਸ ਤਰ੍ਹਾਂ ਦਾ ਬਿਰਤਾਂਤ ਸਿਰਜ ਕੇ ਸੇਵਾ ਮੁਕਤੀ ਕਰਨੀ ਪਈ?
ਨਹੀਂ, ਉਹ ਜਿਹੜਾ ਮੇਨ ਅਕਾਲੀ ਦਲ ਦੇ ਵੱਡਾ ਇੱਕ ਥ੍ਰੈਟ ਹੈ, ਜਿਹੜਾ ਬਾਦਲ ਅਕਾਲੀ ਦਲ ਧੜਾ ਇਸ ਸਮੇਂ ਸਿਆਸਤ ਕਰ ਰਿਹਾ ਆ, ਉਹ ਲੈਗੇਸੀ ਨੂੰ ਜਿਹੜੀ ਤੋੜ ਰਿਹਾ, ਪ੍ਰਕਾਸ਼ ਸਿੰਘ ਬਾਦਲ ਦੀ ਨੂੰ ਤੋੜ ਰਿਹਾ। ਤੇ ਉਸ ਦਿਨ 2 ਦਸੰਬਰ ਨੂੰ ਜਿਹੜਾ ਵਾਕਿਆ ਹੋਇਆ, ਉਹਦੇ ਨੂੰ ਲੈਗੇਸੀ ਤੇ ਕਾਂਟਾ ਮਾਰ ਦਿੱਤਾ, ਉਹ ਵਿਰਾਸਤ ਨੂੰ ਰਿਜੈਕਟ ਕਰ ਦਿੱਤਾ ਗਿਆ ਕਿ ਉਹ ਸਿਆਸਤ ਜਿਹੜੀ ਉਹਨਾਂ ਨੇ 78 ਤੋਂ ਲੈ ਕੇ ਹੁਣ ਤੱਕ ਕੀਤੀ ਆ, ਉਹ ਸਿੱਖਾਂ ਦੀ ਸਿਆਸਤ ਨਹੀਂ ਹੋਈ, ਉਹ ਸਿੱਖਾਂ ਦੇ ਹਮਾਇਤੀ ਸਿਆਸਤ ਨਹੀਂ ਸੀ, ਉਹ ਸਿੱਖਾਂ ਦੇ ਵਿਰੁੱਧ ਜਿਹੜੇ ਆ ਸਿੱਖ ਦੋਸ਼ੀ ਸੀਗੇ, ਭਾਵੇਂ ਸੁਮੇਧ ਸੈਣੀ ਹੋਵੇ, ਭਾਵੇਂ ਉਹ ਜਿਹੜੇ ਆ ਇਜ਼ਹਾਰ ਆਲਮ ਹੋਵੇ, ਇਹ ਸਾਰਿਆਂ ਨੂੰ ਤੁਸੀਂ ਅਕਾਲੀ ਦਲ ਦੇ ਵਿੱਚ ਬਕਾਇਦਾ ਤੌਰ ਤੇ ਸਤਿਕਾਰ ਦਿੱਤਾ ਆ। ਔਰ ਲੋਕਾਂ ਨਾਲ ਤੁਸੀਂ ਸੰਗਤਾਂ ਨਾਲ ਵਾਅਦਾ ਕੀਤਾ ਸੀਗਾ ਕਿ ਤੁਸੀਂ ਸਾਨੂੰ ਵੋਟਾਂ ਪਾਓ, ਪਾਵਰ 'ਚ ਲੈ ਕੇ ਆਓ, ਅਸੀਂ ਦੋਸ਼ੀ ਬੰਦਿਆਂ ਦੇ ਨੂੰ ਕਟਹਿਰੇ 'ਚ ਖੜ ਕੇ ਇਨਸਾਫ ਦਿਵਾਵਾਂਗੇ। ਲੇਕਿਨ ਜਦੋਂ ਸਰਕਾਰ ਬਣੀ, ਅਕਾਲੀ ਦਲ ਨੇ ਪਹਿਲਾਂ ਇਹ ਕੰਮ ਕੀਤਾ ਕਿ ਕਹਿੰਦੇ ਵੀ ਪੁਰਾਣੀਆਂ ਗੱਲਾਂ ਛੱਡੋ, ਹੁਣ ਪੁਰਾਣੀਆਂ ਗੱਲਾਂ ਨਹੀਂ ਕਰਨੀਆਂ।
ਬਿਲਕੁਲ
ਤੇ ਉਸ ਵਕਤ ਫਿਰ ਇਹ ਜਿਹੜਾ ਆ ਅਕਾਲੀ ਦਲ ਜਿਹੜਾ ਸੰਕਟ ਇਹ ਹੈ ਅਕਾਲੀ ਦਲ ਦਾ ਕਿ ਜਿਸ ਪੱਧਰ ਦੀ ਉਹ ਕਰਨਾ ਚਾਹੁੰਦਾ ਵਿਕਾਸ ਦੀ ਸਿਆਸਤ, ਉਹ ਕਰਨਾ ਚਾਹੁੰਦਾ ਸੜਕਾਂ ਬਣਾਈਆਂ, ਅਸੀਂ ਪੁਲ ਬਣਾਏ, ਅਸੀਂ ਬਹੁਤ ਪਟਵਾਰੀਆਂ ਦੇ ਕੰਮ ਕੀਤੇ, ਸਾਰਾ ਮੋਟਰਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ, ਐਵੇਂ ਦੀ ਸਿਆਸਤ ਅਕਾਲੀ ਦਲ ਕਰਨਾ ਚਾਹੁੰਦਾ।
ਜੀ
ਲੇਕਿਨ ਉਹਨਾਂ ਨੂੰ ਇਹ ਨਹੀਂ ਲੱਗ ਰਿਹਾ ਕਿ ਲੋਕ ਤੁਹਾਡੇ ਨਾਲ ਐਸ ਕਰਕੇ ਨਾਰਾਜ਼ ਨਹੀਂ ਹੋਏ ਕਿ ਤੁਸੀਂ ਪੁਲ ਨਹੀਂ ਬਣਾਏ, ਸੜਕਾਂ ਨਹੀਂ ਬਣਾਈਆਂ ਜਾਂ ਵਿਕਾਸ ਘੱਟ ਕੀਤਾ ਆ। ਲੋਕ ਤੁਹਾਡੇ ਨਾਲ ਨਿਰਾਸ਼ ਇਸ ਕਰਕੇ ਹੋਏ ਆ ਕਿ ਤੁਸੀਂ ਸਿੱਖੀ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਖਤਮ ਕੀਤਾ ਆ, ਤੁਸੀਂ ਸਿੱਖ ਭਾਵਨਾਵਾਂ ਦੇ ਨਾਲ ਖਿਲਵਾੜ।
ਠੀਕ ਹੈ। ਖੁਸ਼ਹਾਲ ਜੀ, ਮੇਰੇ ਆਖਰੀ ਸਵਾਲ ਦਾ ਜਵਾਬ, ਖੁਸ਼ਹਾਲ ਜੀ ਸਮਾਂ ਬਹੁਤ ਘੱਟ ਹੈ, ਆਖਰੀ ਸਵਾਲ ਦਾ ਜਵਾਬ ਸੰਖੇਪ ਦੇ ਵਿੱਚ ਚਾਹੂੰਗਾ। ਜਿਹੜਾ ਫੈਸਲਾ ਤੁਸੀਂ ਹੁਣ ਕਹਿ ਰਹੇ ਹੋ ਕਿ ਸਿੱਖੀ ਹਿੱਤਾਂ ਦੀ ਗੱਲ ਨਹੀਂ ਹੋ ਰਹੀ, ਅਕਾਲੀ ਦਲ ਤੋਂ ਤਾਂ ਲੋਕ ਨਾਰਾਜ਼ ਨੇ, ਐਤਕੀ ਜਿਹੜਾ ਫੈਸਲਾ ਲੈ ਲਿਆ ਗਿਆ ਸਿਆਸੀ ਹਿੱਤ ਕਰਕੇ ਲੈ ਲਿਆ, ਧਾਰਮਿਕ ਹਿੱਤ ਕਰਕੇ ਲੈ ਲਿਆ, ਦੇਖੋ ਅਕਾਲੀ ਦਲ ਤੇ ਪੁੱਠਾ ਜ਼ਰੂਰ ਪੈ ਰਿਹਾ, ਤਾਂ ਤੁਹਾਨੂੰ ਕੀ ਲੱਗਦਾ ਇਹਦਾ ਨਤੀਜਾ ਕੀ ਹੋਊਗਾ? ਬੜਾ ਸੰਖੇਪ ਚ ਆਨਸਰ ਦੇ ਦਿਓ। ਤੁਹਾਨੂੰ ਕੀ ਲੱਗਦਾ giani harpreet singh ਤੋਂ ਜਿਹੜਾ ਡਰ ਸੀਗਾ ਉਹ ਡਰ ਖਤਮ ਹੋ ਗਿਆ, ਜਾਂ ਹੁਣ giani harpreet singh ਹੁਣ ਵੱਡੇ ਰੂਪ ਦੇ ਵਿੱਚ ਅਕਾਲੀ ਦਲ ਦੇ ਲਈ ਚੁਣੌਤੀ ਬਣਦੇ ਹੋਏ ਨਜ਼ਰ ਆਉਣਗੇ?
ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਿਰੋਧੀਆਂ ਕੋਲ ਕੋਈ ਵੱਡੇ ਕੱਦ ਦਾ ਲੀਡਰ ਨਹੀਂ ਸੀਗਾ, ਤੇ ਇਹਨਾਂ ਨੇ ਇੱਕ ਲੀਡਰ ਸਥਾਪਿਤ ਕਰ ਦਿੱਤਾ ਹੈ ਅਕਾਲੀ ਦਲ ਦੀਆਂ ਬਾਦਲ ਦੀਆਂ ਗਲਤੀਆਂ ਕਰਕੇ।
ਠੀਕ ਹੈ,
ਹੁਣ ਵਿਰੋਧੀਆਂ ਕੋਲ ਇੱਕ ਲੀਡਰ ਹੈ। ਧਾਰਮਿਕ ਜਿਹੜਾ ਖੇਤਰ ਦੇ ਵਿੱਚ ਆਉਣ ਵਾਲੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਇਲੈਕਸ਼ਨ ਨੇ, ਚੋਣਾਂ ਵਿੱਚ ਵੱਡੀ ਚੁਣੌਤੀ ਬਣ ਸਕਦੇ ਆ। ਬਾਕੀ ਸਾਰੀਆਂ ਧਿਰਾਂ ਨੂੰ ਇੱਕ ਸੈਂਟਰ ਪੁਆਇੰਟ ਮਿਲਦਾ ਆ, ਇੱਕ ਫਰੈਸ਼ ਲੀਡਰ ਮਿਲਦਾ ਜਿਹਦੇ ਤੇ ਕੋਈ ਪੁਰਾਣੇ ਕੋਈ ਟੈਗ ਨਹੀਂ, ਕੋਈ ਦੋਸ਼ ਨਹੀਂ ਹੈਗੇ। ਉਹ ਜਦੋਂ ਲੀਡਰ ਲੋਕਾਂ ਦੇ ਵਿੱਚ ਜਾਏਗਾ ਤੇ ਉਹਦੇ ਨਾਲ ਇੱਕ ਨਵੀਂ ਫਰੈਸ਼ ਲੀਡਰਸ਼ਿਪ ਆਉਣ ਦੀਆਂ ਸੰਭਾਵਨਾ ਜਿਹੜੀਆਂ ਬਣਨਗੀਆਂ।
ਜੀ
ਔਰ ਮੈਨੂੰ ਨਹੀਂ ਲੱਗਦਾ ਕਿ ਦਾਗੀ ਹੋਣ ਜਾਂ ਬਾਗੀ ਹੋਣ, ਹੁਣ ਇਹ ਪੰਥ ਦੇ ਵਿੱਚ ਕੋਈ ਬਹੁਤਾ ਵੱਡਾ ਕੋਈ ਜਿਹੜਾ ਰੋਲ ਨਿਭਾ ਸਕਦੇ ਆ। ਪੰਥ ਦੀ ਪਾਵਰ ਜਿਹੜੀ ਕੇਂਦਰਿਤ ਹੋਏਗੀ ਉਹ ਨਵੀਂ ਤੇ ਫਰੈਸ਼ ਲੀਡਰਸ਼ਿਪ ਹੋਏਗੀ, ਜਿਹੜੀ ਲੀਡਰਸ਼ਿਪ ਪਿਛਲੇ 40 ਸਾਲਾਂ ਤੋਂ ਇੱਕ ਪਰਿਵਾਰਾਂ ਤੱਕ ਸੀਮਤ ਹੈ, ਆਪਣੇ ਪਰਿਵਾਰਾਂ ਤੱਕ ਸੀਮਤ ਹੈ।
ਠੀਕ ਹੈ, ਠੀਕ ਹੈ
ਉਹ ਜਿਹੜੇ ਲੀਡਰਸ਼ਿਪ ਆਉਣੀ ਸੀਗੀ ਉਹ ਕਦੀ ਤਾਂ ਅੱਤਵਾਦ ਕਹਿ ਕੇ ਉਹਦੇ ਭੇਟ ਚੜਾਤੀ, ਕਦੀ ਤੁਸੀਂ ਨਸ਼ਿਆਂ ਦੇ ਭੇਟ ਚੜਾਤੀ, ਕੁਝ ਪ੍ਰਵਾਸ ਦੇ ਰਾਹੀਂ ਬਾਹਰ ਤੋਰਤੀ।
ਜੀ,
ਹੁਣ ਜਿਹੜੀ ਲੀਡਰਸ਼ਿਪ ਪੰਜਾਬ ਦੇ ਵਿੱਚੋਂ ਨਵੇਂ ਸੋਮਿਆਂ ਤੋਂ ਪੈਦਾ ਹੋਣੀ ਸੀ ਉਹਦੀਆਂ ਸੰਭਾਵਨਾਵਾਂ ਬਣੀਆਂ ਨੇ। ਸਾਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਠੀਕ ਡਾਇਰੈਕਸ਼ਨ 'ਚ ਸਾਡੀ ਸਿੱਖ ਰਾਜਨੀਤੀ ਜਾਵੇਗੀ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਬਹੁਤ ਧੰਨਵਾਦ। ਖੁਸ਼ਹਾਲ ਸਿੰਘ ਸਿੱਖ ਬੁੱਧੀਜੀਵੀ ਸਾਡੇ ਨਾਲ ਜੁੜੇ ਹੋਏ ਸੀ, ਬਹੁਤ ਬਹੁਤ ਧੰਨਵਾਦ। ਤੇ ਚਰਚਾ giani harpreet singh ਨੂੰ ਲੈ ਕੇ ਜਿਸ ਪ੍ਰਕਾਰ ਦਾ ਫੈਸਲਾ ਸਾਹਮਣੇ ਆਇਆ, ਵਿਧੀ ਵਿਧਾਨ ਦੀ ਦੁਬਾਰਾ ਮੰਗ ਉੱਠੀ ਹੈ, ਉਸ ਤੇ ਕੀ ਅਗਲਾ ਮੋੜ ਹੋ ਸਕਦਾ? ਤੇ ਖਾਸ ਤੌਰ ਤੇ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇਸ ਪੂਰੇ ਨਤੀਜੇ ਦਾ ਸ਼੍ਰੋਮਣੀ ਅਕਾਲੀ ਦਲ ਦੇ ਲਈ ਚੁਣੌਤੀ ਭਰਪੂਰ ਅਗਲਾ ਮੋੜ ਕੀ ਹੋਵੇਗਾ ਤੇ ਇਸ ਦਾ ਅਸਰ ਕੀ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜੋ ਲੀਡਰਸ਼ਿਪ ਨਵੀਂ ਉੱਠੇਗੀ, ਕੀ ਉਹਦੀ ਹੁਣ ਅਗਵਾਈ giani harpreet singh ਕਰਦੇ ਨਜ਼ਰ ਆਉਣਗੇ ਜਾਂ giani harpreet singh ਇੱਕ ਨਵੇਂ ਤਰੀਕੇ ਦੀ ਸਿਆਸਤ ਇੱਥੇ ਉਸ ਦੇ ਰੂਪ ਦੇ ਵਿੱਚ ਬਦਲਦੇ ਆਉਣਗੇ? ਇਹ ਸਾਰਾ ਕੁਝ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਖੁਸ਼ਹਾਲ ਜੀ, ਸਵਾਗਤ ਹੈ ਸਪੋਕਸਮੈਨ ਟੀਵੀ ਤੇ।